ਲਾਡੀ ਸ਼ਾਹ ਵਾਲਾ ਡੇਰਾ, ਇਹ ਦੋਨੇ ਪਰੰਪਰਾ 'ਚ ਨਹੀਂ ਆਉਂਦਾ। ਨਾ ਇਹ ਸਨਾਤਨ ਪਰੰਪਰਾ ਦਾ ਡੇਰਾ ਹੈ, ਨਾ ਇਹ ਇਸਲਾਮਿਕ ਪਰੰਪਰਾ ਦਾ ਡੇਰਾ ਹੈ। ਇੱਕ ਜੈਲਦਾਰਾਂ ਦਾ ਪਰਿਵਾਰ ਸੀ ਨਕੋਦਰ ਦੇ ਵਿੱਚ। ਉਹ ਮੁੰਡਾ ਕਿਸੇ ਵੇਲੇ ਐਸਡੀਓ ਹੁੰਦਾ ਸੀਗਾ ਬਿਜਲੀ ਬੋਰਡ ਦੇ ਵਿੱਚ ਦਿੱਲੀ, ਵਿਦਿਆ ਸਾਗਰ ਉਹਦਾ ਨਾਂ ਸੀ। ਉਹਦਾ ਉੱਥੇ ਕਿਸੇ ਲੜਕੀ ਦੇ ਨਾਲ ਪ੍ਰੇਮ ਸੀਗਾ ਉਹਨਾਂ ਦਾ, ਉਹਨਾਂ ਨੇ ਵਿਆਹ ਕਿਤੇ ਹੋਰ ਕਰਤਾ, ਇਹਦੇ ਨਾਲ ਵਿਆਹ ਨਾ ਕੀਤਾ। ਨਿਰਾਸ਼ ਹੋ ਕੇ ਉੱਥੋਂ ਐਸਡੀਓ ਦੀ ਨੌਕਰੀ ਛੱਡ ਕੇ ਵਾਪਸ ਨਕੋਦਰ ਆ ਗਿਆ। ਤਾਂ ਇੱਥੇ ਇੱਕ ਬੰਦਾ 1947 ਦੇ ਹੱਲਿਆਂ ਤੋਂ ਬਾਅਦ ਇੱਥੇ ਇੱਕ ਝਿੜੀ ਹੁੰਦੀ ਸੀ ਨਕੋਦਰ ਦੇ ਵਿੱਚ, ਉੱਥੇ ਬੈਠਾ ਹੁੰਦਾ ਸੀ। ਉਹ ਬੰਦੇ ਦਾ ਨਾਂ ਸੀਗਾ ਸ਼ੇਰੇ ਸ਼ਾਹ। ਜਦੋਂ ਉਹ ਬੰਦਾ ਮਰਨ ਲੱਗਿਆ 1960 ਦੇ ਨੇੜੇ ਤੇੜੇ, ਤਾਂ ਉਸ ਵੇਲੇ ਉਸ ਬੰਦੇ ਨੇ ਇਹਨੂੰ ਨਾਂ ਦੇਤਾ ਮੁਰਾਦ ਸ਼ਾਹ ਦਾ। ਨਕੋਦਰ ਦਾ ਇੱਕ ਪਰਿਵਾਰ ਸੀਗਾ, ਉਹਨਾਂ ਦਾ ਬੇਟਾ ਜਾਣਾ ਸੀਗਾ ਬਾਹਰ, ਉਹਦਾ ਵੀਜ਼ਾ ਨਹੀਂ ਸੀ ਲੱਗ ਰਿਹਾ। ਤੇ ਵਿਦਿਆ ਸਾਗਰ ਰਿਹਾ ਸੀ ਦਿੱਲੀ। ਦਿੱਲੀ ਉਹਨਾਂ ਦਿਨਾਂ ਦੇ ਵਿੱਚ ਇਹਦਾ ਕੋਈ ਇਮੀਗ੍ਰੇਸ਼ਨ ਦੇ ਵਿੱਚ ਉੱਥੇ ਲਿੰਕ ਸੀਗਾ। ਇਹਨੇ ਉੱਥੋਂ ਇੱਕ ਵਾਊਚਰ ਲੈ ਕੇ ਉਹਨੂੰ ਮਤਲਬ ਇੰਗਲੈਂਡ ਜਾਣ ਦੇ ਵਿੱਚ ਉਹਦੀ ਮਦਦ ਕੀਤੀ। ਇਹ ਘਟਨਾ ਉੱਥੇ ਇੰਨੀ ਜ਼ਿਆਦਾ ਮਸ਼ਹੂਰ ਹੋਈ ਨਕੋਦਰ ਦੇ ਵਿੱਚ ਹੈਗਾ, ਉਹ ਵਿਦਿਆ ਸਾਗਰ ਨੂੰ ਲੋਕ ਭੁੱਲ ਗਏ ਤੇ ਉਹਨਾਂ ਨੇ ਉਹਨੂੰ ਮੁਰਾਦ ਸ਼ਾਹ ਮੰਨ ਲਿਆ।